ਬਸ।
ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫਾਇਰਿੰਗ ਹੋਈ ਆ। ਇਹ ਮੇਨ ਰੋਡ ਕੋਟਕਪੂਰਾ ਰੋਡ ਆ। ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਗੱਡੀ ਦੇ ਉੱਪਰ ਕੋਈ 15-20 ਜਣਿਆਂ ਵੱਲੋਂ ਹਮਲਾ ਕੀਤਾ ਗਿਆ, ਫਾਇਰਿੰਗ ਵੀ ਆਹਮੋ ਸਾਹਮਣੇ ਹੋਈ ਆ।
ਸੰਗਮ ਹੋਟਲ ਵਾਲੇ ਕੋਈ ਉਹਨਾਂ ਦੇ ਓਨਰ ਨੇ ਤੇ ਇੱਕ ਕੋਈ ਲੜਕਾ ਹੈਗਾ ਗੁਰਲੀਨ, ਹਰਿੰਦਰ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਕੋਈ ਪੁਰਾਣਾ ਪਿਛਲੇ ਟਾਈਮ ਤੋਂ, ਕਾਫੀ ਟਾਈਮ ਤੋਂ ਕੋਈ ਤਕਰਾਰ ਚੱਲਦਾ ਹੈ ਅੱਜ।
ਇੱਥੇ ਜਿਹੜਾ ਹੈਗਾ ਦੋ ਤਿੰਨ ਗੱਡੀਆਂ ਜਿਹੜੀਆਂ ਉਹ ਡੈਮੇਜ ਹੋਈਆਂ, ਕੋਈ ਪਾਸੇ ਖੜੀਆਂ ਗੱਡੀਆਂ ਦੇ ਵੀ ਉੱਤੇ ਜਿਹੜੀ ਆ ਉਹ ਫਾਇਰ ਲੱਗੇ ਆ। ਉਹ ਗੱਡੀਆਂ ਦੇ ਉੱਪਰ ਲੱਗੇ, ਕਿਸੇ ਰਾਹਗੀਰ ਦੇ ਉੱਤੇ ਵੀ ਲੱਗ ਸਕਦੇ ਸੀ।
ਇਹਨਾਂ ਦਾ ਕੌਣ ਕੌਣ ਆਇਆ, ਕੌਣ ਕੌਣ ਲੜੇ ਨੇ ਜਾਂ ਕੀ ਇਹਨਾਂ ਦਾ ਲੜਾਈ ਦਾ ਰੰਜਿਸ਼ ਦਾ ਕਾਰਨ ਕੀ ਸੀ ਤੇ ਕਿਹਨੇ ਫਾਇਰਿੰਗ ਕੀਤੀ, ਕਿਹਨੇ ਵੈਪਨ ਦੀ ਵਰਤੋਂ ਕੀਤੀ, ਉਹ ਅਗਲੀ ਸਾਡੀ ਤਫਤੀਸ਼ ਦਾ ਪਾਰਟ ਰਹੇਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਸੜਕ ਤੇ ਦੋ ਧਿਰਾਂ ਨੇ ਖੁੱਲ੍ਹੇਆਮ ਗੁੰਡਾਗਰਦੀ ਕੀਤੀ, ਆਹਮੋ ਸਾਹਮਣੇ ਤਾੜ ਤਾੜ ਗੋਲੀਆਂ ਵੀ ਚੱਲੀਆਂ। ਘਟਨਾ ਫਰੀਦਕੋਟ ਦੀ ਹੈ, ਜਿੱਥੇ ਕੋਟਕਪੂਰਾ ਰੋਡ ਤੇ ਹਰਿੰਦਰਾ ਨਗਰ ਵਾਲੇ ਗੇਟ ਦੇ ਬਿਲਕੁਲ ਨਜ਼ਦੀਕ ਦੋਨੇ ਧਿਰਾਂ ਭੀੜ ਭੜੱਕੇ ਵਾਲੀ ਸੜਕ ਤੇ ਚੱਲਦੇ ਟ੍ਰੈਫਿਕ ਦੇ ਵਿੱਚ ਹੀ ਇਹ ਕਾਰਵਾਈ ਕਰਦੀਆਂ ਦਿਖਾਈ ਦਿੱਤੀਆਂ। ਉਹ ਵੀ ਇੱਕ ਜਾਂ ਦੋ ਨਹੀਂ, ਲਗਭਗ 8 ਤੋਂ 10 ਮਿੰਟ ਤੱਕ ਇਹ ਕਾਰਵਾਈ ਚੱਲਦੀ ਰਹੀ ਤੇ ਕਈ ਰਾਊਂਡ ਫਾਇਰ ਵੀ ਚੱਲੇ, ਗੱਡੀਆਂ ਵੀ ਭੰਨੀਆਂ ਗਈਆਂ। ਦੋ ਖੜ੍ਹੀਆਂ ਗੱਡੀਆਂ ਦੇ ਫਾਇਰ ਲੱਗਣ ਨਾਲ ਸ਼ੀਸ਼ੇ ਵੀ ਟੁੱਟ ਗਏ, ਹਾਕੀਆਂ ਤਲਵਾਰਾਂ ਵੀ ਚੱਲੀਆਂ ਤੇ ਤਿੰਨ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਆ। ਮੌਕੇ ਤੇ ਭਾਰੀ ਪੁਲਿਸ ਫੋਰਸਾਂ ਪਹੁੰਚੀਆਂ, ਘਟਨਾ ਸਥਾਨ ਦਾ ਜਾਇਜ਼ਾ ਲਿਆ ਤੇ ਇਸ ਸਮੇਂ ਗੱਲਬਾਤ ਕਰਦਿਆਂ ਡੀਐਸਪੀ ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਸੰਗਮ ਹੋਟਲ ਵਾਲਿਆਂ ਤੇ ਹਰਿੰਦਰਾ ਨਗਰ ਨਿਵਾਸੀ ਗੁਰਲੀਨ ਦੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਸੀ, ਜਿਸ ਨੂੰ ਲੈ ਕੇ ਇਹ ਲੜਾਈ ਹੋਈ ਆ। ਉਹਨਾਂ ਫਾਇਰਿੰਗ ਹੋਣ ਦੀ ਵੀ ਪੁਸ਼ਟੀ ਕੀਤੀ ਆ। ਇਸ ਸਮੇਂ ਕਿੰਨੇ ਜ਼ਖਮੀ ਹੋਏ ਆ, ਕਿਹੜੇ-ਕਿਹੜੇ ਹਥਿਆਰਾਂ ਦੀ ਵਰਤੋਂ ਕੀਤੀ ਗਈ ਆ, ਇਸ ਬਾਰੇ ਉਹਨਾਂ ਦੱਸਿਆ ਕਿ ਜਾਂਚ ਚੱਲ ਰਹੀ ਆ ਤੇ ਜਲਦੀ ਇਸ ਬਾਰੇ ਖੁਲਾਸਾ ਕੀਤਾ ਜਾਵੇਗਾ।
ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫਾਇਰਿੰਗ ਹੋਈ ਆ। ਇਹ ਮੇਨ ਰੋਡ ਕੋਟਕਪੂਰਾ ਰੋਡ ਆ। ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਗੱਡੀ ਦੇ ਉੱਪਰ ਕੋਈ 15-20 ਜਣਿਆਂ ਵੱਲੋਂ ਹਮਲਾ ਕੀਤਾ ਗਿਆ, ਫਾਇਰਿੰਗ ਵੀ ਆਹਮੋ ਸਾਹਮਣੇ ਹੋਈ ਆ ਤੇ ਪੁਲਿਸ ਆ ਜਿਹੜੀ ਉਹ ਮੌਕੇ ਤੇ ਪਹੁੰਚੀ ਸੀ, ਪਰ ਸਥਿਤੀ ਨੂੰ ਦੇਖਦੇ ਹੋਏ ਹਾਲਾਤ ਆ ਜਿਹੜੇ ਜਿਸ ਤਰੀਕੇ ਨਾਲ ਇੱਥੇ ਰੋਡ ਦੇ ਉੱਪਰ ਰਸ਼ ਰਹਿੰਦਾ ਹਮੇਸ਼ਾ, ਇੱਕੋ ਸਿੰਗਲ ਰੋਡ ਆ ਜਿਹੜੀ ਫਰੀਦਕੋਟ ਦੀ ਇਹ ਚੱਲ ਰਹੀ ਆ ਔਰ ਲਗਾਤਾਰ ਹੀ ਜਿਹੜਾ ਹੈਗਾ ਉਹ ਪੰਜਾਬ ਦੇ ਅੰਦਰ ਇਸ ਤਰੀਕੇ ਦੀਆਂ ਘਟਨਾਵਾਂ ਹੋ ਰਹੀਆਂ, ਪਰ ਫਿਰ ਵੀ ਹਜੇ ਤੱਕ ਜਿਹੜਾ ਹੈਗਾ ਉਹ ਪ੍ਰਮਾਤਮਾ ਦਾ ਸ਼ੁਕਰ ਰਿਹਾ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਜਿਹੜਾ ਹੈਗਾ ਪੁਲਿਸ ਆਪਦੀ ਤਫਤੀਸ਼ ਕਰ ਰਹੀ ਹੈ।
ਸਰ, ਕੋਈ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ ਕਿ?
ਨਹੀਂ, ਦੇਖੋ, ਹਜੇ ਤੱਕ ਕੋਈ ਆਪਸੀ ਕੋਈ ਪੁਰਾਣੀ ਇਹਨਾਂ ਦੀ ਕੋਈ ਹੋ ਸਕਦੀ ਹੈ, ਕੋਈ ਹੋਵੇ ਤਾਂ ਹਜੇ ਕੋਈ ਗੱਲ ਕਲੀਅਰ ਹੋ ਕੇ ਸਾਹਮਣੇ ਨਹੀਂ ਆਈਗੀ। ਸਾਨੂੰ ਵੀ ਜਸਟ ਜਦੋਂ ਪਤਾ ਲੱਗਿਆ ਤੇ ਅਸੀਂ ਆ ਕੇ ਜਦੋਂ ਮੌਕੇ ਤੇ ਦੇਖਿਆ, ਇੱਥੇ ਜਿਹੜਾ ਹੈਗਾ ਦੋ ਤਿੰਨ ਗੱਡੀਆਂ ਜਿਹੜੀਆਂ ਉਹ ਡੈਮੇਜ ਹੋਈਆਂ, ਕੋਈ ਪਾਸੇ ਖੜੀਆਂ ਗੱਡੀਆਂ ਦੇ ਵੀ ਉੱਤੇ ਜਿਹੜੀ ਆ ਉਹ ਫਾਇਰ ਲੱਗੇ ਆ। ਉਹ ਗੱਡੀਆਂ ਦੇ ਉੱਪਰ ਲੱਗੇ, ਕਿਸੇ ਰਾਹਗੀਰ ਦੇ ਉੱਤੇ ਵੀ ਲੱਗ ਸਕਦੇ ਸੀ।
ਜਿਹੜੀ ਗੱਡੀ ਭੰਨੀ ਗਈ, ਇਹ ਮਤਲਬ ਗੱਡੀ ਆਪ ਚਲਾ ਰਿਹਾ ਸੀ ਮੁੰਡਾ?
ਇਹ ਕਹਿੰਦੇ ਵੀ ਮੁੰਡਾ ਆਪ ਕੋਈ ਚਲਾ ਰਿਹਾ ਸੀਗਾ, ਇਕੱਲਾ ਹੀ ਸੀ ਸ਼ਾਇਦ, ਤੇ ਉਸੇ ਦੇ ਉੱਪਰ ਕੋਈ 15-20 ਜਾਣੇ ਕੋਈ ਅਟੈਕ ਹੋਇਆ ਕੋਈ। ਬਾਕੀ ਜਿਹੜੀ ਆ ਪੁਲਿਸ ਆ ਜਿਹੜੀ ਉਹ ਆਪਦੀ ਤਫਤੀਸ਼ ਕਰਦੀ ਪਈ ਆ, ਉਹ ਆਉਣ ਵਾਲੇ ਸਮੇਂ 'ਚ ਸਾਹਮਣੇ।
ਕੋਈ ਇੰਜਰਡ ਵੀ ਹੋਇਆ ਇਸ?
ਉਹ ਜਿਹੜਾ ਮੁੰਡਾ ਇਸ ਗੱਡੀ ਵਾਲਾ ਸੀ, ਉਹਦੇ ਕੋਈ ਜਿਹੜਾ ਹੈਗਾ ਉਹ ਹਸਪੀਟਲ ਲੈ ਕੇ ਗਏ ਵੇ ਉਹਨੂੰ।
ਇਹਦੇ ਵਿੱਚ ਕੋਈ ਪੁਰਾਣੀ ਇਹਨਾਂ ਦੀ ਕੋਈ ਦੋ ਪਾਰਟੀਆਂ ਰੰਜਿਸ਼ ਸੀ। ਇੱਕ ਤਾਂ ਸਾਡੇ ਅੱਗੇ ਸੰਗਮ ਮੋਟਰ ਵਾਲੇ ਕੋਈ ਉਹਨਾਂ ਦੇ ਓਨਰ ਨੇ ਤੇ ਇੱਕ ਕੋਈ ਲੜਕਾ ਹੈਗਾ ਗੁਰਲੀਨ, ਹਰਿੰਦਰ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਪੁਰਾਣਾ ਪਿਛਲੇ ਟਾਈਮ ਤੋਂ ਕਾਫੀ ਟਾਈਮ ਤੋਂ ਕੋਈ ਤਕਰਾਰ ਚੱਲਦਾ ਹੈ। ਅੱਜ ਉਹਨੂੰ ਇਹ ਲੈ ਕੇ ਦੋਨੋਂ ਪਾਰਟੀਆਂ ਜਿਹੜੀਆਂ ਆਪਸ ਵਿੱਚ ਲੜੀਆਂ ਤੇ ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ, ਇੱਕ ਪਾਰਟੀ ਨੇ ਇੱਕ ਫਾਇਰ ਵੀ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਉਹ ਇੱਕ ਐਡਮਿਟ ਵੀ ਹੋਇਆ ਤੇ ਅਸੀਂ ਜਿਹੜੀ ਹੁਣ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਇਹਨਾਂ ਬਿਆਨਾਂ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।
ਸਰ, ਗੱਡੀ ਵੀ ਕਾਫੀ ਭੰਨੀ ਗਈ, ਇਸ ਵਿੱਚ ਕਿੰਨੇ ਸਵਾਰ ਸੀਗੇ ਜਿਹੜੇ ਗੱਡੀ ਵਾਲੇ?
ਨਹੀਂ, ਅਜੇ ਸਾਡੇ ਕੋਲ ਅਸੀਂ ਮੌਕੇ ਤੇ ਪਹੁੰਚੇ ਹੀ ਹਾਂ ਤੇ ਸਾਨੂੰ ਅਜੇ ਹਾਲਾਤਾਂ ਬਾਰੇ ਜੋ ਵੀ ਇਨਵੈਸਟੀਗੇਸ਼ਨ ਅੱਗੇ ਪਾਰਟ ਆਏਗਾ ਕਿ ਇਹਨਾਂ ਦਾ ਕੌਣ ਕੌਣ ਆਇਆ, ਕੌਣ ਕੌਣ ਲੜੇ ਨੇ ਜਾਂ ਕੀ ਇਹਨਾਂ ਦਾ ਲੜਾਈ ਦਾ ਰੰਜਿਸ਼ ਦਾ ਕਾਰਨ ਕੀ ਸੀ ਤੇ ਕਿੰਨੇ ਫਾਇਰਿੰਗ ਕੀਤੀ, ਕਿੰਨੇ ਵੈਪਨ ਦੀ ਵਰਤੋਂ ਕੀਤੀ, ਉਹ ਅਗਲੀ ਸਾਡੀ ਤਫਤੀਸ਼ ਦਾ ਪਾਰਟ ਰਹੇਗਾ। ਤੇ ਜੋ ਹੁਣ ਅਸੀਂ ਪੁਲਿਸ ਦੀ ਆਪਦੀ ਕਾਰਵਾਈ ਚੱਲੂਗੀ।
ਅਪਰੋਕਸੀਮੇਟਲੀ ਕਿੰਨੇ ਕੁ ਫਾਇਰ ਰਾਉਂਡ
ਨਹੀਂ, ਇਹਦੇ 'ਚ, ਸਾਨੂੰ ਤਿੰਨ ਤੋਂ ਚਾਰ ਰੌਂਦ ਜਿਹੜੇ ਮਿਲੇ ਨੇ, ਫਾਇਰ ਹੋਏ ਨੇ ਤੇ ਸਾਨੂੰ ਪਤਾ ਲੱਗਾ ਵੀ ਇੱਕ ਕੋਈ ਇਹਨਾਂ ਦਾ ਹਸਪਤਾਲ 'ਚ ਦਾਖਲ ਹੈ ਤੇ ਅਜੇ ਸਾਨੂੰ ਕੋਈ ਕਲੀਅਰ ਨਹੀਂ ਅਜੇ ਸਾਨੂੰ ਵੀ ਅਸੀਂ ਉਹ ਅਜੇ।
ਜ਼ਖਮੀ ਹੈ ਕੋਈ?
ਹਾਂ, ਪੁਲਿਸ ਵੱਲੋਂ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਵਿੱਚ ਦੋਨਾਂ ਪਾਰਟੀਆਂ ਦੇ ਹਥਿਆਰ ਵਰਤੇ ਗਏ, ਜਿਨ੍ਹਾਂ ਵੱਲੋਂ ਵਰਤੇ ਗਏ ਨੇ, ਉਹਨੇ ਜਲਦੀ ਜਲਦੀ ਗ੍ਰਿਫਤਾਰ ਕਰਦੇ ਆ। ਅਜੇ ਸਾਨੂੰ ਕੋਈ ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ, ਪਰ ਜੋ
ਸਰ, ਕਿਸੇ ਗੈਂਗ ਨਾਲ ਰਿਲੇਟਡ ਹੋ ਸਕਦੇ ਜਾਂ ਕੋਈ ਪਰਸਨਲ ਵੈਸੇ ਪਰਸਨਲ?
ਨਹੀਂ, ਇਹਦੀ ਗੈਂਗ ਨਾਲ ਨਹੀਂਗਾ, ਇਹਨਾਂ ਦੀ ਆਪਸੀ ਕੋਈ ਪਰਸਨਲ ਰੰਜਿਸ਼ ਚੱਲ ਰਹੀ।
ਦੋ ਗਰੁੱਪਾਂ ਦੇ ਵਿੱਚ ਆਹਮੋ ਸਾਹਮਣੇ ਫਾਇਰਿੰਗ ਹੋਈ ਆ।